ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ ਦੀ ਇਕਾਈ ਗੁਰਦਾਸਪੁਰ ਦੇ ਵੱਲੋਂ ਸਕੂਲ ਦੇ ਗੇਟ ਦੇ ਅੱਗੇ ਛੁੱਟੀ ਤੋਂ ਬਾਅਦ ਪੰਜਾਬ ਸਰਕਾਰ ਦੇ ਲਾਰਿਆਂ ਦੀ ਪੰਡ ਫੂਕੀ ਗਈ। ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਦਿਆਂ ਅਧਿਆਪਕਾਂ ਵੱਲੋਂ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਹਰਪ੍ਰੀਤ ਗੁਨਿਆਣਾ ਹਰਪ੍ਰੀਤ ਦਸੂਹਾ ਨੇ ਕਿਹਾ ਕਿ ਸਰਕਾਰ ਦੇ ਲਾਰਿਆਂ ਨੂੰ ਹੁਣ ਸਹਿਣ ਨਹੀਂ ਕੀਤਾ ਜਾਵੇਗਾ। ਸਿੱਖਿਆ ਤੇ ਸਿਹਤ ਦੇ ਨਾਮ ਤੇ ਸੱਤਾ ਵਿੱਚ ਆਈ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਨਤੀਜੇ ਦੇਣ ਦੇ ਬਾਵਜੂਦ ਮੈਰੀਟੋਰੀਅਸ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰਨ ਦੇ ਮਾਮਲੇ ਵਿੱਚ ਕਿਹਾ ਜਾ ਰਿਹਾ ਹੈ ਕਿ ਕਾਰਵਾਈ ਚੱਲ ਰਹੀ ਹੈ, ਪਰ ਮੁੱਖ ਮੰਤਰੀ ਜਾਂ ਸਿੱਖਿਆ ਮੰਤਰੀ ਨੇ ਇੱਕ ਵੀ ਮੀਟਿੰਗ ਇਹਨਾਂ ਅਧਿਆਪਕਾਂ ਦੇ ਨਾਲ ਕਰਨੀ ਉਚਿਤ ਨਹੀਂ ਸਮਝੀ। ਇਸ ਲਈ ਹੁਣ ਸਾਡੇ ਸਬਰ ਦਾ ਪਿਆਲਾ ਟੁੱਟ ਚੁੱਕਾ ਹੈ। ਜੇਕਰ ਸਰਕਾਰ ਹੁਣ ਵੀ ਮੈਰੀਟੋਰੀਅਸ ਅਧਿਆਪਕਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਸੰਘਰਸ਼ ਤਿੱਖਾ ਕਰਨਾ ਪਵੇਗਾ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਅੱਜ ਅਸੀਂ ਮੈਰੀਟੋਰ ਸਕੂਲ ਯੂਨੀਅਨ ਅਧਿਆਪਕ ਯੂਨੀਅਨ ਦੇ ਸੱਦੇ ਦੇ ਉੱਤੇ ਇਹ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਕਰ ਰਹੇ ਹਾਂ। ਅਸੀਂ ਅੱਜ ਪੰਜਾਬ ਸਰਕਾਰ ਦੇ ਜਿਹੜੇ ਲਾਰਿਆਂ ਦੀ ਪੰਡ ਆ ਉਹਨੂੰ ਅਸੀਂ ਫੂਕ ਰਹੇ ਹਾਂ, ਕਿਉਂਕਿ ਇਹ ਸਰਕਾਰ ਜਿਹੜੀ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪੰਜਾਬ ਦੇ ਵਿੱਚ ਆਈ ਸੀ ਔਰ ਵੱਧ ਚੜ੍ਹ ਕੇ ਜਿਹੜੇ ਅਸੀਂ ਕੱਚੇ ਅਧਿਆਪਕ ਉਹਨਾਂ ਨੇ ਇਸ ਸਰਕਾਰ ਨੂੰ ਬਣਾਉਣ ਦੇ ਵਿੱਚ ਆਪਣਾ ਹਿੱਸਾ ਪਾਇਆ ਸੀ। ਅੱਜ ਉਹ ਸਰਕਾਰ ਲਗਾਤਾਰ ਪਿਛਲੇ ਤਿੰਨ ਸਾਲਾਂ ਤੋਂ ਸਾਨੂੰ ਲਗਾਤਾਰ ਲਾਰੇ ਤੇ ਲਾਰਾ ਲਾ ਰਹੀ ਹੈ। ਪਿਛਲੇ ਕੁਝ ਸਮੇਂ ਤੋਂ ਜਿਹੜੇ ਸਾਡੇ ਸਿੱਖਿਆ ਮੰਤਰੀ ਹੈਗੇ ਆ ਹਰਜੋਤ ਬੈਂਸ ਹੋਰੀ, ਉਹ ਲਗਾਤਾਰ ਮੀਟਿੰਗਾਂ ਤੋਂ ਭੱਜ ਰਹੇ ਆ ਔਰ ਸਾਡੇ ਨਾਲ ਲਾਰੇ ਤੇ ਲਾਰਾ ਲਾ ਰਹੇ ਹੈਗੇ ਆ। ਅੱਜ ਅਸੀਂ ਇਸੇ ਲਈ ਇਹ ਜਿਹੜੀ ਲਾਰੇ ਦੀ ਪੰਡ ਆ ਪੰਜਾਬ ਸਰਕਾਰ ਦੀ ਉਹ ਫੂਕੀ ਆ, ਤਾਂ ਜੋ ਸਰਕਾਰ ਨੂੰ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚ ਸਕੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫਿਰ ਤੋਂ ਦੁਬਾਰਾ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਹੈ ਉਹ ਵੱਡੇ ਪੱਧਰ ਦੇ ਉੱਤੇ ਸਿੱਖਿਆ ਮੰਤਰੀ ਦੇ ਪਿੰਡ ਜਿਹੜਾ ਗੰਭੀਰਪੁਰ ਆ ਉੱਥੇ ਕਰਨ ਜਾ ਰਹੇ ਹਾਂ। ਲਾਰਾ ਸਾਨੂੰ ਇਹ ਲਾਇਆ ਜੀ, ਪਿਛਲੇ ਸਮੇਂ ਦੇ ਦੌਰਾਨ ਦਿੱਲੀ ਇਲੈਕਸ਼ਨ ਦੇ ਕਰਕੇ ਸਾਨੂੰ ਮੀਟਿੰਗ ਮਿਲੀ ਸੀ। ਉਹ ਮੀਟਿੰਗ ਲਗਾਤਾਰ ਤਿੰਨ ਵਾਰ ਜਿਹੜੀ ਆ ਉਹ ਬਦਲ ਦਿੱਤੀ ਗਈ ਆ। ਪਹਿਲਾਂ ਅੱਠ ਤਰੀਕ ਰੱਖੀ ਗਈ, ਫਿਰ ਉਹਨੂੰ ਵਧਾ ਕੇ ਦਸ ਤਰੀਕ ਰੱਖਿਆ ਗਿਆ, ਉਸ ਤੋਂ ਬਾਅਦ ਉਹ ਵੀ ਤਰੀਕ ਜਿਹੜੀ ਆ ਵੀਹ ਤਰੀਕ ਰੱਖਿਆ ਗਿਆ, ਉਹ ਤਰੀਕ ਫਿਰ ਤੋਂ ਜਿਹੜੀ ਆ ਬਦਲ ਦਿੱਤੀ ਗਈ ਆ ਹੁਣ। ਸੋ ਅਸੀਂ ਮੰਗ ਸਾਡੀ ਹੈਗੀ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ। ਅਸੀਂ ਜਿਹੜੇ ਅਧਿਆਪਕ ਹੈਗੇ ਆ ਉਹ ਉੱਚ ਯੋਗਤਾ ਪ੍ਰਾਪਤ ਸਾਡੇ ਅਧਿਆਪਕ ਹੈਗੇ ਆ, ਪ੍ਰੋਪਰ ਚੈਨਲ ਦੇ ਥਰੂ ਭਰਤੀ ਹੋਏ ਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਜਿਹਦੇ ਵਿੱਚ ਅੱਠ ਹਜ਼ਾਰ ਅੱਠ ਸੌ ਅਠਾਸੀ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਜਿਹੜੇ ਸੁਸਾਇਟੀਆਂ ਦੇ ਅਧਿਆਪਕ ਸੀਗੇ ਉਹਨਾਂ ਨੂੰ ਰੈਗੂਲਰ ਕੀਤਾ ਗਿਆ ਸੀ। ਪਰ ਜਿਹੜੇ ਢਾਈ ਸੌ ਦੇ ਕਰੀਬ ਅਧਿਆਪਕ ਸੀਗੇ ਮੈਰੀਟੋਰ ਸਕੂਲਾਂ ਦੇ ਵਿੱਚ, ਉਹਨਾਂ ਨੂੰ ਇਸ ਪਾਲਿਸੀ ਦੇ ਵਿੱਚ ਨਹੀਂ ਲਿਆਂਦਾ ਗਿਆ ਔਰ ਅੱਜ ਤੱਕ ਕੱਚੇ ਜਿਹੜੇ ਹੈਗੇ ਆ ਉਹ ਕੱਚੀ ਨੌਕਰੀ ਦਾ ਸੰਤਾਪ ਹੰਢਾ ਰਿਹਾ। ਅਸੀਂ ਇਹੀ ਕਰ ਮੰਗ ਕਰਦੇ ਹਾਂ ਕਿ ਜਿਹੜਾ ਸਾਨੂੰ ਜਲਦ ਤੋਂ ਜਲਦ ਸਰਕਾਰ ਜਿਹੜੀ ਹੈਗੀ ਆ ਉਹ ਦੋ ਹਜ਼ਾਰ ਅਠਾਰਾਂ ਦੇ ਨੋਟੀਫਿਕੇਸ਼ਨ ਦੇ ਆਧਾਰ ਤੇ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕਰੇ।
ਕਿੰਨੇ ਟੀਚਰ ਹੈਗੇ ਨੇ, ਕਿੰਨੇ ਪੰਜਾਬ 'ਚ?
ਅਸੀਂ ਲਗਭਗ ਦੋ ਸੌ ਅੱਸੀ ਦੇ ਕਰੀਬ ਜਿਹੜੇ ਆ ਕੁੱਲ ਟੀਚਰ ਹੈਗੇ ਆ ਮੈਰੀਟੋਰ ਸਕੂਲਾਂ ਦੇ ਵਿੱਚ, ਦਸ ਸਕੂਲ ਹੈਗੇ ਜਿਹੜੇ।
ਸ- ਭਾਜੀ, ਸਾਡੀਆਂ ਸਭ ਤੋਂ ਮੇਨ ਮੰਗ ਤਾਂ ਇਹੀ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ, ਕਿਉਂਕਿ ਜਦੋਂ ਇਹ ਸਰਕਾਰ ਆਈ ਸੀਗੀ ਤੇ ਭਗਵੰਤ ਮਾਨ ਇਹ ਗੱਲ ਕਹਿੰਦਾ ਸੀ ਕਿ ਮੈਨੂੰ ਹਰਾ ਪੈਨ ਦੇ ਦਿਓ, ਸਿਵਲ ਸਕੱਤਰੇਟ ਦੀਆਂ ਪੌੜੀਆਂ ਚੜ੍ਹਾ ਦਿਓ, ਮੈਂ ਤੁਹਾਡੇ ਸਾਰੇ ਮਸਲੇ ਹੱਲ ਕਰ ਦੂੰਗਾ। ਪਰ ਤਾਂ ਤੁਸੀਂ ਦੇਖ ਰਹੇ ਹੋ, ਸਿੱਖਿਆ ਦੇ ਨਾਲ ਨਾਲ ਸਾਰੇ ਹੀ ਪੰਜਾਬ ਜਿਹੜਾ ਉਹ ਆਪਣੀਆਂ ਮੰਗਾਂ ਲੈ ਕੇ ਤੁਰਿਆ ਫਿਰਦਾ ਸੜਕਾਂ ਤੇ, ਪਰ ਕਿਸੇ ਦੀ ਵੀ ਕੋਈ ਮੰਗ ਪੂਰੀ ਨਹੀਂ ਹੋਈ। ਤੇ ਸਾਡੀ ਮੰਗ ਤਾਂ ਇਹੀ ਆ, ਸਾਨੂੰ ਬਾਰ-ਬਾਰ ਇਹ ਲਾਰੇ ਲਾਈ ਜਾਂਦੇ ਆ ਕਿ ਤੁਹਾਡਾ ਇਨਕਰੀਮੈਂਟ ਜਾਰੀ ਹੋ ਗਿਆ, ਤੁਹਾਡਾ ਇਨਕਰੀਮੈਂਟ ਇੰਨਾ ਕਰੋੜ ਆ ਗਿਆ, ਪਰ ਅੱਠ ਸਾਲਾਂ ਤੋਂ ਸਾਡਾ ਇਨਕਰੀਮੈਂਟ ਵੀ ਬਕਾਇਆ ਆ, ਪਲੱਸ ਸਾਡੀ ਜਿਹੜੀ ਸੈਲਰੀ ਆ ਉਹ ਵੀ ਵਧਾਈ ਨਹੀਂ ਜਾ ਰਹੀ ਸਾਨੂੰ। ਤੇ ਹੁਣ ਵੀਹ ਤਰੀਕ ਨੂੰ ਮੀਟਿੰਗ ਸਾਡੇ ਨੂੰ ਮਿਲੀ ਹੋਈ ਆ, ਜੇ ਉਹਦੇ ਵਿੱਚ ਵੀ ਸਾਡਾ ਕੋਈ ਹੱਲ ਨਹੀਂ ਹੋ ਪਾਇਆ ਤੇ ਫਿਰ ਆਪਾਂ ਕੋਈ ਹੋਰ ਤਿੱਖਾ ਪ੍ਰਦਰਸ਼ਨ ਆਪਾਂ ਕਰਾਂਗੇ।